Sat Sri Akal Ji Sarya Nu. ਅੱਜ ਅਸੀਂ ਬਣਾਵਾਂਗੇ ਬਹੁਤ ਹੀ ਈਜ਼ੀ ਤਰੀਕੇ ਨਾਲ ਸਰੀਰ ਨੂੰ ਤਾਕਤ ਦੇਣ ਵਾਲਾ ਬਹੁਤ ਸਾਰੇ ਡਰਾਈ ਫਰੂਟਸ, ਫਰੂਟਸ ਤੇ ਹੈਂਪ ਸੀਡ ਯਾਨੀ ਕਿ ਭੰਗ ਦੇ ਬੀਜਾਂ ਨਾਲ ਬਣਿਆ ਹੋਇਆ ਐਸਾ ਐਨਰਜੀ ਡਰਿੰਕ ਜਿਹਦੇ ਸਾਹਮਣੇ ਕੋਈ ਵੀ ਐਨਰਜੀ ਡਰਿੰਕ ਫੇਲ ਹੈ। ਸੋ ਸਭ ਤੋਂ ਪਹਿਲਾਂ ਅਸੀਂ ਲਵਾਂਗੇ ਡਰਾਈ ਫਰੂਟਸ। ਸੋ ਜਿਹੜੇ ਵੀ ਡਰਾਈ ਫਰੂਟਸ ਤੁਹਾਡੇ ਘਰ ਵਿੱਚ ਅਵੇਲੇਬਲ ਨੇ, ਤੁਸੀਂ ਉਹ ਲੈ ਸਕਦੇ ਹੋ। ਸੋ ਮੈਂ ਇੱਥੇ ਲਿੱਤਾ ਹੈ ਇੱਕ ਕੌਲੀ ਕਾਜੂ ਦੀ, ਅੱਧੀ ਕੌਲੀ ਬਦਾਮ, ਅੱਧੀ ਤੋਂ ਅੱਧੀ ਕੌਲੀ ਪਾਈਨ ਨਟਸ ਦੀ, ਜਿਹਨੂੰ ਕਿ ਅਸੀਂ ਚਿਲਗੋਜ਼ਾ ਦੇ ਬੀਜ ਵੀ ਕਹਿੰਦੇ ਆ, ਥੋੜੇ ਜਿਹੇ ਬ੍ਰਾਜ਼ੀਲੀਅਨ ਨਟਸ ਤੇ ਅੱਧੀ ਕੌਲੀ ਮੈਂ ਲਿੱਤੀ ਹੈ ਹੈਂਪ ਸੀਡ ਦੀ, ਯਾਨੀ ਕਿ ਭੰਗ ਦੇ ਬੀਜ। ਸੋ ਇਹ ਹੈਂਪ ਸੀਡ ਯਾਨੀ ਕਿ ਭੰਗ ਦੇ ਬੀਜ ਨੂੰ ਵੀ ਸਾਨੂੰ ਆਪਣੀ ਡਾਈਟ ਵਿੱਚ ਸ਼ਾਮਿਲ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਹੈਲਦੀ ਫੈਟਸ ਨੇ ਤੇ ਸਾਡੇ ਹਾਰਟ ਵਾਸਤੇ ਵੀ ਇਹ ਬਹੁਤ ਹੀ ਜ਼ਿਆਦਾ ਲਾਭਕਾਰੀ ਹੈ। ਸੋ ਫਿਰ ਮੈਂ ਲਿੱਤੀ ਹੈ ਅੱਧੀ ਕੌਲੀ ਪਿਸਤਾ ਦੀ ਤੇ ਇੱਕ ਚਮਚ ਭਰ ਕੇ ਮੈਂ ਲਿੱਤੀ ਹੈ ਛੋਟੀ ਵਾਲੀ ਗ੍ਰੀਨ ਇਲਾਇਚੀ ਦੇ ਦਾਣੇ। ਸੋ ਫਿਰ ਅਸੀਂ ਇਹ ਸਾਰੇ ਡਰਾਈ ਫਰੂਟਸ ਨੂੰ ਮਿਕਸਰ ਦੇ ਵਿੱਚ ਪੀਸ ਲਵਾਂਗੇ। ਸੋ ਮਿਕਸਰ ਨੂੰ ਅਸੀਂ ਪਲਸ ਮੋਡ ਤੇ ਕਰਦੇ ਹੋਏ ਹੀ ਪੀਸਾਂਗੇ। ਲਗਾਤਾਰ ਅਸੀਂ ਮਿਕਸਰ ਨੂੰ ਚਲਾਉਂਦੇ ਹੋਏ ਡਰਾਈ ਫਰੂਟਸ ਨੂੰ ਅਸੀਂ ਬਿਲਕੁਲ ਨਹੀਂ ਪੀਸਾਂਗੇ, ਕਿਉਂਕਿ ਇਹਦੇ ਨਾਲ ਫਿਰ ਡਰਾਈ ਫਰੂਟਸ ਆਪਣਾ ਤੇਲ ਛੱਡ ਦੇਣਗੇ ਤੇ ਸਾਨੂੰ ਇਹ ਸਾਰੇ ਡਰਾਈ ਫਰੂਟਸ ਦਾ ਪਾਊਡਰ ਚਾਹੀਦਾ ਹੈ। ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਡਰਾਈ ਫਰੂਟਸ ਅਸੀਂ ਪੀਸ ਕੇ ਤਿਆਰ ਕਰ ਲਿੱਤੇ ਨੇ। ਸੋ ਇਸ ਪਾਊਡਰ ਦੇ ਅਸੀਂ ਜੇ ਲੱਡੂ ਬਣਾਈਏ ਤੇ ਉਹ ਬੜੇ ਆਰਾਮ ਨਾਲ ਲੱਡੂ ਬਣ ਜਾਂਦਾ ਹੈ। ਸੋ ਜੇ ਤੁਸੀਂ ਚਾਹੋ ਤੇ ਇਹਦੇ ਵਿੱਚ ਥੋੜਾ ਜਿਹਾ ਮਿਸ਼ਰੀ ਦਾ ਪਾਊਡਰ ਪਾ ਕੇ ਲੱਡੂ ਵੀ ਬਣਾ ਸਕਦੇ ਹੋ, ਪਰ ਅਸੀਂ protein powder ਬਣਾਇਆ ਹੈ। ਸੋ ਇਸ protein powder ਨੂੰ ਅਸੀਂ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਫ੍ਰਿਜ ਵਿੱਚ ਲੰਬੇ ਟਾਈਮ ਤੱਕ ਸਟੋਰ ਕਰਕੇ ਰੱਖ ਸਕਨੇ ਹਾਂ ਤੇ ਇਸ protein powder ਨੂੰ ਅਸੀਂ ਠੰਡੇ ਦੁੱਧ ਜਾਂ ਗਰਮ ਦੁੱਧ ਦੇ ਵਿੱਚ ਪਾ ਕੇ ਪੀ ਸਕਨੇ ਹਾਂ। ਤੇ ਬੱਚਿਆਂ ਨੂੰ ਵੀ, ਜਿਹੜੇ ਡਰਾਈ ਫਰੂਟ ਖਾਣਾ ਪਸੰਦ ਨਹੀਂ ਕਰਦੇ, ਉਹਨਾਂ ਨੂੰ ਵੀ ਤੁਸੀਂ ਇਸ ਤਰੀਕੇ ਨਾਲ ਦੁੱਧ ਦੇ ਵਿੱਚ ਪਾ ਕੇ ਦੇ ਸਕਦੇ ਹੋ ਤੇ ਬੱਚੇ ਡਰਾਈ ਫਰੂਟਸ ਵੀ ਖਾ ਲੈਣਗੇ ਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗੇਗਾ। ਸੋ protein shake ਨੂੰ ਹੋਰ ਵੀ ਜ਼ਿਆਦਾ ਹੈਲਦੀ ਬਣਾਉਣ ਵਾਸਤੇ ਮੈਂ ਲਿੱਤਾ ਹੈ 2 ਚਮਚ ਭਰ ਕੇ ਸਬਜ਼ਾ ਦੇ ਬੀਜ, ਜਿਹਨੂੰ ਕਿ ਮੈਂ ਇੱਕ ਕੌਲੀ ਪਾਣੀ ਵਿੱਚ ਭਿਓ ਕੇ ਰੱਖ ਦਿੱਤਾ ਹੈ। ਗਰਮੀਆਂ ਦੇ ਵਿੱਚ ਸਾਨੂੰ ਇਹ ਤੁਕਮਰੀਆ ਦੇ ਬੀਜ ਜਾਂ ਸਬਜ਼ਾ ਦੇ ਬੀਜ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰਨੇ ਚਾਹੀਦੇ ਨੇ। ਸੋ ਫੇਰ ਇੱਥੇ ਮੈਂ ਲਿੱਤਾ ਹੈ 2 ਗਲਾਸ ਭਰ ਕੇ ਦੁੱਧ ਦੇ। ਸੋ ਪਤੀਲੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਦੁੱਧ ਨੂੰ ਅਸੀਂ ਬੋਇਲ ਹੋਣ ਵਾਸਤੇ ਰੱਖ ਦਵਾਂਗੇ। ਜਦੋਂ ਤੱਕ ਦੁੱਧ ਉਬਲਦਾ ਹੈ, ਉਦੋਂ ਤੱਕ ਅਸੀਂ ਕਸਟਰਡ ਪਾਊਡਰ ਦੀ ਤਿਆਰੀ ਕਰ ਲੈਂਦੇ ਹਾਂ। ਸੋ ਇਹਦੇ ਵਾਸਤੇ ਮੈਂ ਲਿੱਤਾ ਹੈ 2 ਚਮਚ ਭਰ ਕੇ ਵਨੀਲਾ ਕਸਟਰਡ ਪਾਊਡਰ, ਜਿਹਨੂੰ ਕਿ ਕੌਲੀ ਵਿੱਚ ਮੈਂ ਪਾ ਲਿੱਤਾ ਹੈ ਤੇ ਅੱਧਾ ਕੱਪ ਭਰ ਕੇ ਪਾਇਆ ਹੈ ਮੈਂ ਠੰਡੇ ਦੁੱਧ ਦਾ। ਸੋ ਚੰਗੀ ਤਰ੍ਹਾਂ ਕਸਟਰਡ ਪਾਊਡਰ ਨੂੰ ਦੁੱਧ ਵਿੱਚ ਘੋਲ ਕੇ ਅਸੀਂ ਉਬਲਦੇ ਹੋਏ ਦੁੱਧ ਵਿੱਚ ਪਾ ਦਵਾਂਗੇ ਤੇ ਦੁੱਧ ਨੂੰ ਹਿਲਾ ਦਵਾਂਗੇ ਤਾਂ ਕਿ ਕਸਟਰਡ ਪਾਊਡਰ ਥੱਲੇ ਨਾ ਲੱਗੇ। ਸੋ ਫਿਰ ਮੈਂ ਇੱਥੇ ਪਾਇਆ ਹੈ 2.5 ਚਮਚ ਭਰ ਕੇ protein powder, ਜਿਹੜਾ ਕਿ ਅਸੀਂ ਬਣਾ ਕੇ ਰੱਖਿਆ ਹੈ। ਸੋ protein powder ਪਾ ਕੇ ਫਿਰ ਅਸੀਂ ਚੰਗੀ ਤਰ੍ਹਾਂ ਦੁੱਧ ਨਾਲ ਮਿਕਸ ਕਰ ਦਵਾਂਗੇ।
ਤੇ ਫਿਰ ਮੈਂ ਇੱਥੇ ਪਾਇਆ ਹੈ 2 ਚਮਚ ਭਰ ਕੇ ਚੀਨੀ ਦੇ। ਸੋ ਤੁਸੀਂ ਮਿਸ਼ਰੀ ਦਾ ਪਾਊਡਰ ਵੀ ਯੂਜ਼ ਕਰ ਸਕਦੇ ਹੋ। ਸੋ ਫਿਰ ਦੁੱਧ ਨੂੰ ਅਸੀਂ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਸੋ ਇਸ ਡਰਿੰਕ ਨੂੰ ਹੋਰ ਵੀ ਜ਼ਿਆਦਾ ਟੇਸਟੀ, ਹੈਲਦੀ ਤੇ ਰਾਇਲ ਬਣਾਉਣ ਵਾਸਤੇ ਅਸੀਂ ਥੋੜੇ ਜਿਹੇ ਫਰੂਟਸ ਪਾਵਾਂਗੇ। ਸੋ ਤੁਸੀਂ ਘਰ ਵਿੱਚ ਪਏ ਹੋਏ ਕੋਈ ਵੀ ਫਰੂਟਸ ਲੈ ਸਕਦੇ ਹੋ। ਮੈਂ ਥੋੜਾ ਜਿਹਾ ਐਪਲ, ਥੋੜੀ ਸਟ੍ਰਾਬੇਰੀ, ਥੋੜੇ ਕਾਲੇ ਅੰਗੂਰ, ਥੋੜਾ ਮੈਂਗੋ ਤੇ ਥੋੜੇ ਜਿਹੇ ਅਨਾਰ ਦੇ ਦਾਣੇ ਲਿੱਤੇ ਨੇ ਤੇ ਫਰੂਟਸ ਨੂੰ ਛੋਟਾ ਛੋਟਾ ਕੱਟ ਲਿੱਤਾ ਹੈ। ਸੋ ਫਰੂਟਸ ਪਾਣਾ ਬਿਲਕੁਲ ਆਪਸ਼ਨਲ ਹੈ, ਬਿਨਾਂ ਫਰੂਟਸ ਤੋਂ ਵੀ ਇਹ ਡਰਿੰਕ ਬਹੁਤ ਹੀ ਟੇਸਟੀ ਲੱਗਦਾ ਹੈ। ਸੋ ਦੁੱਧ ਹੁਣ ਠੰਡਾ ਹੋ ਗਿਆ ਹੈ। ਫਿਰ ਇਹਦੇ ਵਿੱਚ ਮੈਂ ਪਾਇਆ ਹੈ 3 ਚਮਚ ਭਰ ਕੇ ਸਬਜ਼ਾ ਦੇ ਬੀਜ। ਸੋ ਚੰਗੀ ਤਰ੍ਹਾਂ ਸਬਜ਼ਾ ਦੇ ਬੀਜ ਨੂੰ ਦੁੱਧ ਵਿੱਚ ਮਿਕਸ ਕਰ ਦਵਾਂਗੇ ਤੇ ਨਾਲ ਹੀ ਕੱਟੇ ਹੋਏ ਫਰੂਟਸ ਐਡ ਕਰ ਦਵਾਂਗੇ। ਸੋ ਕੱਟੇ ਹੋਏ ਫਰੂਟਸ ਅਸੀਂ ਕਦੀ ਵੀ ਗਰਮ ਦੁੱਧ ਵਿੱਚ ਨਹੀਂ ਪਾਵਾਂਗੇ, ਹਮੇਸ਼ਾ ਇੱਕਦਮ ਠੰਡੇ ਦੁੱਧ ਵਿੱਚ ਹੀ ਕੱਟੇ ਹੋਏ ਫਰੂਟਸ ਪਾਵਾਂਗੇ। ਜੇ ਕੱਟੇ ਹੋਏ ਫਰੂਟਸ ਅਸੀਂ ਗਰਮ ਦੁੱਧ ਵਿੱਚ ਪਾਵਾਂਗੇ ਤੇ ਦੁੱਧ ਫਟ ਜਾਏਗਾ, ਇਸ ਕਰਕੇ ਫਰੂਟਸ ਹਮੇਸ਼ਾ ਠੰਡੇ ਦੁੱਧ ਵਿੱਚ ਹੀ ਪਾਵਾਂਗੇ। ਤੇ ਫਿਰ ਖੁਸ਼ਬੂ ਵਾਸਤੇ 1 ਚਮਚ ਕੇਵੜਾ ਵਾਟਰ ਪਾਇਆ ਹੈ, ਇਹਦੇ ਨਾਲ ਇਹ ਡਰਿੰਕ ਦਾ ਸਵਾਦ ਹੋਰ ਵੀ ਵੱਧ ਜਾਏਗਾ। ਸੋ ਫਿਰ ਡੈਕੋਰੇਟ ਕੀਤੇ ਹੋਏ ਗਲਾਸਿਸ ਦੇ ਵਿੱਚ ਅਸੀਂ ਇਸ ਡਰਿੰਕ ਨੂੰ ਸਰਵ ਕਰਾਂਗੇ। ਸੋ ਇਸ ਤਰੀਕੇ ਨਾਲ ਸਾਡੇ ਬੱਚੇ ਜਿਹੜੇ ਫਰੂਟ ਖਾਣ ਤੋਂ ਭੱਜਦੇ ਨੇ ਜਾਂ ਫਿਰ ਡਰਾਈ ਫਰੂਟਸ ਨਹੀਂ ਖਾਂਦੇ, ਤੇ ਇਸ ਤਰੀਕੇ ਨਾਲ ਬਣਾਇਆ ਹੋਇਆ ਡਰਿੰਕ ਬੱਚੇ ਖੁਸ਼ ਹੋ ਕੇ ਪੀ ਵੀ ਲੈਣਗੇ ਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗੇਗਾ। ਤੇ ਬਹੁਤ ਸਾਰੇ ਡਰਾਈ ਫਰੂਟਸ ਤੇ ਫਰੂਟਸ ਬੱਚੇ ਅਣਜਾਣੇ ਵਿੱਚ ਹੀ ਸਵਾਦ ਸਵਾਦ ਦੇ ਵਿੱਚ ਹੀ ਖਾ ਲੈਣਗੇ। ਤੇ ਡਰਿੰਕ ਨੂੰ ਅਸੀਂ ਪਿਸਤਾ ਪਾਊਡਰ, ਥੋੜੇ ਅਨਾਰ ਦੇ ਦਾਣੇ ਤੇ ਗੁਲਾਬ ਦੀ ਪੱਤੀਆਂ ਨਾਲ ਡੈਕੋਰੇਟ ਕਰ ਦਵਾਂਗੇ। ਸੋ ਇਸ ਤਰ੍ਹਾਂ ਤਿਆਰ ਹੈ ਸਾਡਾ ਬਹੁਤ ਸਾਰੀ ਐਨਰਜੀ ਨਾਲ ਭਰਿਆ ਹੋਇਆ ਬਹੁਤ ਹੀ ਹੈਲਦੀ ਡਰਿੰਕ। ਸੋ ਜੇ ਤੁਹਾਨੂੰ ਮੇਰੀ ਰੈਸਿਪੀ ਚੰਗੀ ਲੱਗੇ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫਿਰ ਦੁਬਾਰਾ ਮਿਲਨੇ ਇੱਕ ਨਵੀਂ ਰੈਸਿਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।